ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਸਿਆਸੀ ਮੈਦਾਨ ਸੱਜ ਗਿਆ ਹੈ। 19 ਸਤੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਪਰ ਇਹਨਾਂ ਚੋਣਾਂ ਦੇ ਵਿੱਚ ਬੱਬੂ ਮਾਨ ਵੀ ਉਤਰੇ ਨੇ। ਉਹ ਗੱਲ ਅਲੱਗ ਹੈ ਕਿ ਬੱਬੂ ਮਾਨ ਖੁਦ ਚੋਣਾਂ ਨਹੀਂ ਲੜ ਰਹੇ, ਪਰ ਉਹ ਆਪਣੇ ਦੋਸਤ ਦੇ ਪ੍ਰਚਾਰ ਦੇ ਵਿੱਚ ਜੁਟ ਗਏ ਨੇ। ਅਸੀਂ ਗੱਲ ਕਰ ਰਹੇ ਹਾਂ ਜਲੰਧਰ ਦੇ ਤਜਿੰਦਰ ਸਿੰਘ ਨਿੱਜਰ ਦੀ। ਅਕਾਲੀ ਬੀਜੇਪੀ ਗਠਬੰਧਨ ਨੇ ਤਜਿੰਦਰ ਸਿੰਘ ਨਿੱਜਰ ਨੂੰ ਉਮੀਦਵਾਰ ਬਣਾਇਆ ਹੈ। ਤਜਿੰਦਰ ਸਿੰਘ ਨਿੱਜਰ ਪਹਿਲਾਂ ਸਰਪੰਚ ਰਹਿ ਚੁੱਕੇ ਨੇ। ਤਜਿੰਦਰ ਸਿੰਘ ਨਿੱਜਰ ਦੀ ਯਾਰੀ ਗਾਇਕ ਬੱਬੂ ਮਾਨ ਦੇ ਨਾਲ ਹੈ, ਤੇ ਫਿਰ ਅਜਿਹਾ ਕਿਵੇਂ ਹੋ ਸਕਦਾ ਸੀ ਯਾਰ ਮੈਦਾਨ 'ਚ ਹੋਵੇ ਤਾਂ ਦੂਸਰਾ ਯਾਰ ਪ੍ਰਚਾਰ ਨਾ ਕਰੇ। ਤਜਿੰਦਰ ਸਿੰਘ ਨਿੱਜਰ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਬੱਬੂ ਮਾਨ ਵੱਲੋਂ ਪ੍ਰਚਾਰ ਕਰਵਾਇਆ ਜਾ ਰਿਹਾ ਹੈ। ਮਸ਼ਹੂਰ ਗਾਇਕ ਬੱਬੂ ਮਾਨ ਵੀ ਤਜਿੰਦਰ ਸਿੰਘ ਨਿੱਜਰ ਦੀ ਤਾਰੀਫ ਕਰਦੇ ਨਹੀਂ ਥੱਕੇ। ਉਹਨਾਂ ਨੇ ਬਕਾਇਦਾ ਇੱਕ ਵੀਡੀਓ ਬਣਾਈ। ਇਸੇ ਵੀਡੀਓ ਦੇ ਜ਼ਰੀਏ ਹੁਣ ਤਜਿੰਦਰ ਸਿੰਘ ਨਿੱਜਰ ਦਾ ਪ੍ਰਚਾਰ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ, ਬੱਬੂ ਮਾਨ ਦਾ ਪੰਜਾਬੀਆਂ ਦੇ ਉੱਤੇ ਖਾਸਾ ਪ੍ਰਭਾਵ ਹੈ। ਤੁਸੀਂ ਆਪ ਹੀ ਸੁਣੋ ਬੱਬੂ ਮਾਨ ਨੇ ਕਿਵੇਂ ਮੰਗੀਆਂ ਤਜਿੰਦਰ ਸਿੰਘ ਨਿੱਜਰ ਲਈ ਵੋਟਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ ਮਾਨ। ਸਾਡਾ ਬੜਾ ਪਿਆਰਾ ਮਿੱਤਰ ਤੇਜਿੰਦਰ ਜ਼ਿਲ੍ਹਾ ਜਲੰਧਰ ਹਲਕਾ ਧਾਲੀਵਾਲ ਕਾਦੀਆਂ ਤੋਂ ਜ਼ਿਲ੍ਹਾ ਪ੍ਰੀਸ਼ਦ ਲਈ ਖੜਾ ਹੋਇਆ ਹੈ। ਮੈਨੂੰ ਉਮੀਦ ਹੈ ਕਿ ਮੇਰੇ ਚਾਹਣ ਵਾਲੇ ਸਾਰੇ ਸੱਜਣ ਮਿੱਤਰ, ਵੀਰ ਭੈਣ ਡਟ ਕੇ ਇਮਦਾਦ ਕਰਨਗੇ ਤੇ ਸਾਡਾ ਮਿੱਤਰ ਦੁੱਖ ਸੁੱਖ 'ਚ ਤੁਹਾਡੇ ਨਾਲ ਖੜੇਗਾ। ਆਪਣਾ ਆਪਣਾ ਕੀਮਤੀ ਵੋਟ ਪਾ ਕੇ ਜ਼ਰੂਰ ਇਮਦਾਦ ਕਰੋ। ਸਤਿ ਸ਼੍ਰੀ ਅਕਾਲ।